ਯਾਰੀ ਲੱਗਦਾ ਇਟ ਇਜ਼ ਨਾਟ ਮੈਂ ਮੈਂ ਤਾਂ ਬਰਬਾਹ ਹਾਲ ਹੋ ਗਿਆ ਮੈਂ ਤਾਂ ਸਾੜਦੇ ਰਾਣਾ ਨਿਕਦੇ ਆ ਕੋਈ ਗੱਲ ਆਹ ਵੇਖ ਰਾਣਾ ਜੱਲ ਉਹਦਾ ਗੱਲ ਨਾ ਦੇ ਨਾ ਜੀ ਬੰਦੇ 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 ਹੜਾ ਵਿਚਾਲੇ ਸਿਆਸੀ ਹੰਗਾਮੇ ਦੀ ਖਬਰ ਸਾਹਮਣੇ ਆਈ ਹੈ ਸੁਲਤਾਨਪੁਰ ਲੋਧੀ ਤੋਂ ਜਿੱਥੇ ਪ੍ਰਤਾਪ ਬਾਜਵਾ ਤੇ ਰਾਣਾ ਇੰਦਰਪ੍ਰਤਾਪ ਕਿਸੇ ਗੱਲ ਨੂੰ ਲੈ ਕੇ ਆਮੋ ਸਾਹਮਣੇ ਹੋ ਗਏ ਨੇ ਦਰਅਸਲ ਸੁਲਤਾਨਪੁਰ ਲੋਧੀ ਦੇ ਮੰਡ ਇਲਾਕੇ ਵਿੱਚ ਹੜਾਂ ਦਾ ਜਾਇਜ਼ਾ ਲੈਣ ਪਹੁੰਚੇ ਪ੍ਰਤਾਪ ਸਿੰਘ ਬਾਜਵਾ ਤੇ ਰਾਣਾ ਇੰਦਰਪ੍ਰਤਾਪ ਸਿੰਘ ਰਸਤਾ ਛੱਡਣ ਸੰਬੰਧੀ ਆਪਸ ਵਿੱਚ ਖਹਿ ਗਏ ਨੇ ਤੇ ਉਹਨਾਂ ਵਿਚਾਲੇ ਬਹਿਸਬਾਜ਼ੀ ਸ਼ੁਰੂ ਹੋ ਗਈ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਣਾ ਇੰਦਰ ਪ੍ਰਤਾਪ ਜੋ ਕਿ ਮੌਕੇ ਤੇ মিডিਆ ਨਾਲ ਗੱਲਬਾਤ ਕਰ ਰਹੇ ਸਨ ਤੇ ਉਤੋਂ ਪ੍ਰਤਾਪ ਬਾਜਵਾ ਤਿੰਨ ਤੇਜ਼ ਟੀਮਾਂ ਪਿੱਛੋਂ ਇੱਕ ਸਪੈਸ਼ਲ ਵੱਡੀ ਰੈਸਕਿਊ ਗੱਡੀ ਵਿੱਚ ਜਾਇਜ਼ਾ ਕਰਦੇ ਪਹੁੰਚਦੇ ਨੇ ਤੇ ਉਤੋਂ ਅੱਗੇ ਲੰਘਣ ਲਈ ਰਸਤੇ ਦੀ ਮੰਗ ਕਰਦੇ ਹੋਏ ਪ੍ਰਤਾਪ ਬਾਜਵਾ ਦੀ ਇਹ ਵੱਡੀ ਗੱਡੀ ਦੀ ਹਲਕੀ ਜਹੀ ਟੱਕਰ ਰਾਣਾ ਇੰਦਰ ਪ੍ਰਤਾਪ ਨਾਲ ਹੁੰਦੀ ਹੈ ਜਿਸ ਤੋਂ ਉਹਨਾਂ ਵਿਚਾਲੇ ਬਹਿਸ ਛਿੜ ਜਾਂਦੀ ਹੈ ਬੇਸ਼ੱਕ ਇਹ ਸਿਆਸੀ ਲੋਕ ਆਮ ਜਨਤਾ ਦਾ ਹਾਲਚਲ ਪੁੱਛਣ ਲਈ ਹੜਾਂ ਦਾ ਜਾਇਜ਼ਾ ਲੈਣ ਲਈ ਇੱਥੇ ਪਹੁੰਚੇ ਨੇ ਪਰ ਅਜਿਹੇ ਮੌਕੇ ਤੇ ਜਦੋਂ ਲੋਕ ਹੜਾਂ ਕਰਕੇ ਪਰੇਸ਼ਾਨ ਹਨ ਆਪਣੇ ਘਰਾਂ ਨੂੰ ਛੱਡ ਕੇ ਜਾ ਰਹੇ ਨੇ ਇਹਨਾਂ ਵੱਲੋਂ ਅਜਿਹਾ ਸਿਆਸੀ ਮਾਹੌਲ ਬਣਾ ਦੇਣਾ ਸਵਾਲ ਖੜੇ ਕਰਦਾ ਹੈ ਅਸੀਂ ਹੁਣੇ ਸੁਲਤਾਨਪੁਰ ਲੋਧੀ ਦੇ ਸੰਗਰਾਪੇ ਉੱਥੋਂ ਹੋ ਕੇ ਆਏ ਹਾਂ ਬਿਲਕੁਲ ਇੱਕ ਟਾਪੂ ਹੈ ਸਾਨੂੰ ਚੰਦ ਬੰਦੇ ਤੇ ਸਾਡੀਆਂ ਮਾਤਾਵਾਂ ਤੇ ਕੁਝ ਪਹਿਣਾ ਮਿਲੀਆਂ ਨੇ ਲੋਕੋ ਤੁਹਾਨੂੰ ਪਤਾ ਜਿਸ ਕਿਸਮ ਦੇ ਲਾਲ ਨੇ ਦਿਨ ਦੇ ਵਕਤ ਬਹੁਤ سارے ਲੋਕ ਵਿਚਾਰੇ ਘਰਾਂ ਦੇ ਬਾਹਰ ਵੀ ਬੰਨ ਲਾਏ ਜਿਹੜਾ ਸਾਰਿਆਂ ਨੂੰ ਮੈਨੂੰ ਵੱਡਾ ਅਫਸੋਸ ਹੋਇਆ ਇੱਕ ਸਾਡੀ ਬਜ਼ੁਰਗ ਮਾਤਾ ਉਹਨੇ ਕਿਹਾ ਬਾਜੋ ਸਾਹਿਬ ਸਾਰੋਂ ਪਹਿਲੇ ਤੇ ਅਸੀਂ ਤੁਹਾਡੀ ਸਰਕਾਰ ਦੇ ਬਖਸ਼ੂਰ ਆ ਜਿਨ੍ਹਾਂ ਨੇ 12 ਕਰੋੜ ਰੁਪਇਆ ਦੇ ਕੇ ਉਦੋਂ ਆ ਜਿਹੜਾ ਪੁਲ ਬਣਾਇਆ ਫਿਰ ਉਹਨਾਂ ਨੇ ਦੁਜਾ ਦੱਸਿਆ ਕਿ ਤੁਹਾਡੀਆਂ ਸਰਕਾਰਾਂ ਦੇ ਵਿੱਚ ਭਾਵੇਂ ਕਿਸੇ ਹੋਰ ਪਾਰਟੀ ਦੀ ਵੀ ਸਰਕਾਰ ਹੋਵੇ ਮੁਆਵਜ਼ਾ ਜ਼ਰੂਰ ਆਦਾ 12000 ਮਿਲੇ 14000 ਮਿਲੇ 15000 ਮਿਲੇ 17000 ਮਿਲੇ ਇਹ ਇੱਕ ਇਹੋ ਜੀ ਸਰਕਾਰ ਹੈ ਪਿਛਲੇ ਸਾਲ ਵੀ ਪਾਣੀ ਆਇਆ 1 ਰੁਪਏ ਦਾ ਮੁਆਵਜ਼ਾ ਨਹੀਂ ਤੇ ਉਹਨਾਂ ਨੇ ਮੈਨੂੰ ਪੁਆਇੰਟ ਆਊਟ ਕੀਤਾ ਕਿ ਬਾਜਵਾ ਸਾਹਿਬ ਤੁਹਾਨੂੰ ਹੀ ਅਸੀਂ ਸ਼ਕਲ ਬੜੀ ਵਾਰ ਵੇਖੀ ਹੈ ਰੋਜ਼ ਟੀਵੀ ਤੇ ਅਸੀਂ ਆਪਣੇ ਕੈਮਰਿਆਂ 'ਚ ਵੇਖਨੇ ਆ ਵਿਰੋਧੀ ਧਿਰ ਦੇ ਦਿੱਤੀ ਲੀਡਰ ਨੂੰ ਅਕ ਕਿਸ਼ਤੀ ਮੈਂ ਲਈ ਆਪਣੀਆਂ ਵਾਲੀਆਂ ਵੇਚ ਕੇ ਵਾਲੀਆਂ ਵੇਚ ਕੇ ਉੱਥੇ ਲੇਡੀਜ਼ ਪਿੰਡ ਚ ਨੇ ਆ ਕੈਮਰੇ ਦੇ ਉੱਤੇ ਇਮੀਡੀਏਟਲੀ ਬੈਠੀ ਮੈਂ ਸਾਹਿਬ ਨੂੰ ਕਿਹਾ ਕਿ ਆਪਾਂ ਆਪਣੇ ਵੱਲੋਂ ਭਾਵੇਂ ਉਹਨਾਂ ਨੇ ਬਿਲਕੁਲ ਇਨਕਾਰ ਕਰ ਦਿੱਤਾ ਇਸ ਤੋਂ ਆਖਿਆ ਸਾਡਾ ਕੰਮ ਹੈ ਕੰਪਨਸੇਟ ਕਰ ਇੱਕ ਛੋਟੀ ਕਿਸ਼ਤੀ ਵਾਲੀਆਂ ਲਾ ਕੇ ਤੇ ਮੈਂ ਹੈਰਾਨ ਇਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ 50000 ਰੁਪਇਆ ਕਿਲੇ ਦਾ ਜਿੱਥੇ ਫਸਲ ਟੋਟਲੀ ਤਬਾਹ ਹੋ ਜਾਂਦੀ ਸੀ 50000 ਰੁਪਿਆ ਕਿੱਲੇ ਦਾ ਦੇਵਾਂਗੇ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੇ ਪੁਰਾਣੇ ਸੋਸ਼ਲ ਮੀਡੀਆ ਤੇ ਬਿਆਨ ਅਖਬਾਰਾਂ ਚ ਬਿਆਨ ਤੇ ਟੀਵੀ ਦੇ ਬਿਆਨ ਨੇ ਮਾਨ ਸਾਹਿਬ ਨੇ ਤੇ ਇੱਥੋਂ ਤੱਕ ਗੱਲ ਕਹਿਤੀ ਸੀ ਕਿ ਮੁਆਵਜ਼ਾ ਗਰਦੌਰੀਆਂ ਬਾਅਦ ਹੁੰਦੀਆਂ ਰਹਿਣ ਗਿਆ ਨਗਦ ਪੈਸੇ ਸੀ ਪਹਿਲੇ ਖਲਾਤਾ ਤੇ ਨਾ ਮਾਨ ਸਾਹਿਬ ਆਏ ਨੇ ਨਾ ਕੇਜਰੀਵਾਲ ਸਾਹਿਬ ਆਏ ਨੇ ਨਾ ਅਜੇ ਤੱਕ ਕੋਈ ਮੁਆਵਜ਼ਾ ਆਇਆ ਗਰਦੌਰੀਆਂ ਵਾਲਾ ਤੇ ਪਹੁੰਚੀ ਕੋਈ ਨਹੀਂ ਇਥੋਂ ਤੱਕ ਕਿਹਾ ਸੀ ਕਿ ਮੈਂ ਮੁਰਗੀਆਂ ਦੇ ਕੁਕੜੀਆਂ ਤੱਕ ਦੇ ਪੈਸੇ ਆ ਦੇ ਦੂੰ ਬੱਕਰੀਆਂ ਦੇ ਪੈਸੇ ਦੇ ਦੂੰ ਬੱਕਰੀਆਂ ਦੇ ਤਾਂ ਮਾਨ ਸਾਹਿਬ ਤੁਸੀਂ ਕੀ ਦੇਣੇ ਨੇ ਜਿਹੜੇ ਡੰਗਰਾਂ ਨੂੰ ਇਸ ਟਾਈਮ ਚਾਰਾ ਨਹੀਂ ਮਿਲਦਾ ਦਵਾਈਆਂ ਨਹੀਂ ਮਿਲਦੀ ਹੈ ਕਿਰਪਾ ਕਰਕੇ ਉੱਥੇ ਪਹੁੰਚੋ ਜੇ ਅਸੀਂ ਉਪਰਾਲਾ ਕਰਕੇ ਆਪਣੇ ਵੱਲੋਂ ਪ੍ਰਬੰਧ ਕਰਕੇ ਇਹ ਜਿਹੜੀਆਂ ਗੱਡੀਆਂ ਨੇ ਜਿਹੜੀਆਂ ਹਰ ਕਿਸਮ ਦੀ ਜਗ੍ਹਾ ਤੇ ਪਹੁੰਚਾਦੀਆਂ ਅਸੀਂ ਪਹੁੰਚਾ ਸਕਦੇ ਹਾਂ ਤੁਸੀਂ ਤੇ ਸਰਕਾਰ ਵਿੱਚੋਂ ਅਸੀਂ ਤੇ ਆਪੋਜੀਸ਼ਨ ਚ ਮੈਂ ਜ਼ੁਬਾਨ ਦਿੱਤੀ ਆਪਣੇ ਵੱਲੋਂ ਆਪਣੀ ਜਮਾਤ ਇੰਟਰਨੈਸ਼ਨਲ ਕਾਂਗਰਸੋਂ ਆਪਣੇ ਸਾਥੀ ਚੀਮਾ ਸਾਹਿਬ ਵੱਲੋਂ ਆਪਣੇ ਸਾਥੀ ਵਿਕਰਮ ਚੌਧਰੀ ਸਾਹਿਬ ਵੱਲੋਂ ਆਪਣੇ ਦੋ ਸਾਥੀ ਜਿਹੜੇ ਜਾ ਨਹੀਂ ਸਕੇ ਕਿਉਂਕਿ ਉਸ ਬੋਰਡ ਦੇ ਵਿੱਚ ਓਨੀ ਜਗ੍ਹਾ ਹੈ ਨਹੀਂ ਸੀ ਸਵਾਰੀਆਂ ਵੱਧ ਨਹੀਂ ਬੈਠ ਸਕਦੀਆਂ ਬਲਵਿੰਦਰ ਸਿੰਘ ਢਾਲੀਵਾਲ ਸਾਹਿਬ ਸਾਡੇ ਐਮਐਲਏ ਫਵਾੜਾ ਮੇਰੇ ਨਾਲ ਆਏ ਨੇ ਪਾਵਾ ਹੈਂਡਰੀ ਜੀ ਮੇਰੇ ਨਾਲ ਆਏ ਨੇ ਜਿਲੰਦਰ ਦੇ ਸਾਡੇ ਐਮਐਲਏ ਸਾਹਿਬ ਬਹੁਤ سارے ਸਾਥੀ ਆਏ ਅਸੀਂ ਡਿਮਾਂਡ ਕਰਾਂਗੇ ਇਮੀਡੀਏਟਲੀ ਪਹਿਲੇ ਕੰਪਨਸੇਸ਼ਨ ਦ ਇੱਥੇ ਮੈਡੀਕਲ ਕੈਂਪ ਲਾਓ ਇਸ ਤੋਂ ਬਾਅਦ ਜੋ ਪਾਣੀ ਥੱਲੇ ਜਾਣਾ ਫਿਰ ਬਿਮਾਰੀ ਸ਼ੁਰੂ ਹੋਣੀ ਪਹਿਲੇ ਪਾਣੀ ਦੀ ਮਾਰ ਨਾਲ ਫਸਲਾਂ ਗਈਆਂ ਬਿਮਾਰੀ ਦੀ ਮਾਰ ਦੇ ਨਾਲ ਜਾਨਵਰ ਵੀ ਜਾਣੇ ਨੇ ਤੇ ਜਾਨੀ ਨੁਕਸਾਨ ਹੋਣ ਦਾ ਵੀ ਖੱਛਾ ਇਹਦੇ ਨਾਲ ਨਾਲ ਮੈਂ ਚਾਹਾਂਗਾ ਭਾਵੇਂ ਮੌਕਾ ਨਹੀਂ ਪਰ ਮੈਂ ਸਮਝਦਾ ਅੱਜ ਹੀ ਮੌਕਾ ਹੈ ਜਿੱਥੇ ਇਰੀਗੇਸ਼ਨ ਮਿੰਸਟਰ ਸਾਹਿਬ ਨੇ ਬਿਆਨ ਦਿੱਤਾ ਸੀ ਵਿਧਾਨ ਸਭਾ ਚ ਕਿ 8000 ਕਿਲੋਮੀਟਰ ਇੰਟਰਨਲ ਡਰੇਨਾ ਨੇ ਪੰਜਾਬ ਦੇ ਵਿੱਚ ਜਿਹੜੀਆਂ ਡਰੇਨਾ ਨਿਕਲਦੀਆਂ ਜਿਹਦੇ ਵਿੱਚ ਬਹੁਤ ਸਾਰੀ ਕਾਈ ਹੁੰਦੀ ਏ ਅਤੇ ਹੁੰਦੇ ਨੇ ਬੂਟੀ ਹੁੰਦੀ ਜਿਹਨੂੰ ਹਰ ਸਾਲ ਕੱਢਣਾ ਹੁੰਦਾ ਮਸ਼ੀਨਾਂ ਦੇ ਇਹਨਾਂ ਨੇ ਸਾਨੂੰ ਇਸ ਗੱਲ ਦਾ ਯਕੀਨ ਦਵਾਇਆ ਸੀ ਫਲੋਰ ਆਫ ਦਿ ਹਾਊਸ ਤੇ ਕਿ 8000 ਕਿਲੋਮੀਟਰ ਇੰਟਰਨਲ ਡਰੇਨਸ ਅਸੀਂ ਸਾਰੀਆਂ ਸਾਫ਼ ਕਰਤੀ ਜੇ ਸਾਫ਼ ਹੁੰਦੀਆਂ ਗੋਇਲ ਸਾਹਿਬ ਇਹ ਡਰੇਨਾਂ ਦਾ ਪਾਣੀ ਉਸੇ ਟਾਈਮ ਦਰਿਆ ਵਿੱਚ ਦਰਿਆ ਦਾ ਪਾਣੀ ਉਸੇ ਟਾਈਮ ਸਮੁੰਦਰ ਚਲੇ ਜਾਣਾ ਸੀ ਕੋਈ ਡਰੇਨ ਸਾਫ਼ ਨਹੀਂ 74 ਜਗ੍ਹਾ ਤੇ ਪੰਜਾਬ ਚ ਵੱਲ ਲੱਗੇ ਨੇ ਕਿਤੇ ਮਜ਼ਬੂਤੀ ਨਹੀਂ ਬਣਦੀ ਹੋਈ ਤੁਸੀਂ ਬਾਅਦ ਦੇ ਵਿੱਚ ਸਾਰੇ ਇੱਥੇ ਜਰਨਲਿਸਟ ਬੈਠੇ ਨੇ ਮੇਰੇ ਪ੍ਰੈਸ ਦੇ ਭਰਾ ਦੇ ਮੈਂ ਕਹੂੰਗਾ ਤੁਸੀਂ ਆਪ ਆਪਣੇ ਤੌਰ ਤੇ ਪਰਸਨਲ ਤੌਰ ਤੇ ਇਨਵੈਸਟੀਗੇਸ਼ਨ ਕਰਕੇ ਪੁੱਛੋ ਕਿ ਪਿਛਲੇ ਸਾਲ ਕੋਈ 1 ਰੁਪਏ ਦਾ ਕਿਸੇ ਨੂੰ ਕੋਈ ਇਹਨਾਂ ਨੇ ਮੁਆਫਜ਼ਾ ਘੱਲਿਆ ਕਿਸੇ ਇਨ ਇੱਥੋਂ ਦੇ ਜਿਹੜੇ ਮੰਨ ਨੇ ਜਾਂ ਇੱਥੋਂ ਦੀ ਜਿਹੜੀਆਂ ਡਰੇਨਾ ਨੇ ਉਹ ਕੋਈ ਸਾਫ ਹੋਈਆਂ ਨੇ ਹੁਣ ਹੀ ਉਹਨਾਂ ਨੇ ਮੰਗ ਕੀਤੀ ਕਿ ਬਾਈਓ ਸਾਹਿਬ ਇਸ ਪੁਲ ਦਾ ਸਾਨੂੰ ਸੌਖ ਹੋਇਆ ਪਰ ਸਾਡੇ 16 ਪਿੰਡ ਇਹੋ ਜਿਹੇ ਨੇ ਜਿਹੜੇ ਇੱਕ ਟਾਪੂ ਬਣ ਗਏ ਜਾਂ ਤੇ ਸਾਨੂੰ ਪੱਕੇ ਤੌਰ ਸਰਕਾਰ ਕਿਤੇ ਹੋਰ ਜ਼ਮੀਨ ਅਲਾਟ ਕਰ ਲੈ ਤੇ ਸਾਡੀ ਥੱਲੇ ਲੈ ਲੈ ਤੇ ਜਿਹੜੇ ਮਰਜ਼ੀ ਇਸਤੇਮਾਲ ਵਾਸਤੇ ਲੈ ਇਹ ਵੀ ਮਾ ਉਹਨਾਂ ਨੂੰ ਗੱਲ ਕਹੀ ਹੈ ਕਿ ਹੁਣ ਵਾਲਿਆਂ ਤੋਂ ਤੇ ਸਾਨੂੰ ਯਕੀਨ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਸੋ ਇੰਨੀ ਹੀ ਮੈਂ ਗੱਲ ਕਹਿੰਦਾ ਹੋਇਆ ਯਕੀਨ ਦਿਵਾਣਾ ਅਸੀਂ ਉਹਨਾਂ ਨੂੰ ਯਕੀਨ ਦਿਵਾਇਆ ਮੇਰੇ ਸਾਥੀ ਨੇ ਯਕੀਨ ਦਿਵਾਇਆ ਕਿ ਗੱਡੀਆਂ ਜਿੰਨਾ ਚਿਰ ਲੋਡ ਹੈ ਇੱਥੇ ਰਹਿਣਗੀਆਂ ਇਸ ਤੋਂ ਬਾਅਦ ਜਿਹੜੀ ਚੀਜ਼ ਦੀ ਵੀ ਲੋਡ ਹੋਏਗੀ ਮੈਡੀਕਲ ਕੈਂਪੂ ਵੀ ਅਸੀਂ ਲਵਾਵਾਂਗੇ ਦਵਾਈਆਂ ਵੀ ਅਸੀਂ ਪ੍ਰੋਵਾਈਡ ਫ੍ਰੀ ਚ ਕਰਾਂਗੇ ਜੋ ਜੋ ਮਦਦ ਹੋ ਸਕਦੀ ਤੁਹਾਡੀ ਜ਼ੁਬਾਨ ਤੁਹਾਡਾ ਆਪੋਜੀਸ਼ਨ ਲੀਡਰ ਵਿਰੋਧੀ ਧਿਰ ਦਾ ਲੀਡਰ ਤੁਹਾਡੀ ਜ਼ੁਬਾਨ ਬਣੇਗਾ ਤਾਂ ਦੀ